ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਅੱਜ ਇੱਕ ਨਵੀਂ ਜਿਹੜੀ ਹੈਗੀ ਡਿਵੈਲਪਮੈਂਟ ਹੋਈ ਹੈ punjab cabinet ਦੇ ਵਿੱਚ, ਇੱਕ ਮੰਤਰੀ ਹੋਰ ਇੰਡਕਟ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੇ ਲੁਧਿਆਣਾ ਪੱਛਮ ਦੀਆਂ ਪਿੱਛੇ ਬਾਈਪੋਲ ਹੋਈਆਂ ਸੀਗੀਆਂ, ਇਲੈਕਸ਼ਨ ਹੋਇਆ ਸੀਗਾ, ਉਸ ਦੇ ਵਿੱਚ ਜੇਤੂ ਜਿਹੜੇ ਸੀਗੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ sanjeev arora, ਉਹ ਵਿਧਾਇਕ ਬਣ ਕੇ ਆਏ। ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਐਜ਼ ਅ ਮੈਂਬਰ ਪਿਛਲੇ ਦਿਨੀ ਸਹੁੰ ਚੁਕਾਈ ਗਈ। ਅੱਜ ਉਹਨਾਂ ਨੂੰ ਗਵਰਨਰ ਹਾਊਸ ਦੇ ਵਿੱਚ ਇੱਕ ਸਮਾਗਮ ਰੱਖਿਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੂੰ ਮੰਤਰੀ ਦੀ ਸਹੁੰ ਚੁਕਾਈ ਗਈ ਸੀਗੀ, ਮੰਤਰੀ ਦੇ ਅਹੁਦੇ ਦੀ ਸਹੁੰ ਚੁਕਾਈ ਗਈ ਸੀਗੀ। ਤੁਹਾਨੂੰ ਦੱਸ ਦਈਏ ਕਿ ਜਦੋਂ ਖਾਸ ਤੌਰ ਤੇ sanjeev arora ਨੂੰ ਰਾਜ ਸਭਾ ਤੋਂ ਹਟਾ ਕੇ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਲੈ ਕੇ ਆਈ ਸੀ, ਤੇ ਉਹਨਾਂ ਨੇ ਇਹੀ ਖਾਸ ਤੌਰ ਤੇ ਜਦੋਂ ਕੈਂਡੀਡੇਟ ਬਣਾਇਆ ਸੀ ਪੱਛਮ ਦਾ, ਲੁਧਿਆਣਾ ਵੈਸਟ ਦਾ, ਤੇ ਉਹਨਾਂ ਨੇ ਇਹੀ ਗੱਲ ਕਹੀ ਸੀ ਕਿ ਅਸੀਂ ਇਹਨਾਂ ਨੂੰ ਜਿਤਾਓ ਕਿਉਂਕਿ ਸਰਕਾਰ ਸਾਡੀ ਹੈ, ਆਮ ਆਦਮੀ ਦੀ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਦੇ ਰੂਪ ਦੇ ਵਿੱਚ ਸੱਤਾ ਕਰ ਰਹੀ ਹੈ, ਤੇ ਇਸ ਕਰਕੇ ਸਾਡੇ ਕੈਂਡੀਡੇਟ ਨੂੰ ਜਿਤਾਓ ਤਾਂ ਕਿ ਜਿਹੜਾ ਟਾਈਮ ਪੀਰੀਅਡ ਹੈਗਾ ਜਾਂ ਸੱਤਾ ਦੇ ਵਿੱਚ ਹੋਣ ਦੇ ਕਾਰਨ ਇੱਥੇ ਦੀ ਡਿਵੈਲਪਮੈਂਟ ਹੋਏਗੀ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਇਸ ਇਲਾਕੇ ਦੀ ਹੋਰ ਵੀ ਚੰਗੀ ਡਿਵੈਲਪਮੈਂਟ ਜਾਂ ਵਿਕਾਸ ਹੋਏਗਾ ਕਿਉਂਕਿ sanjeev arora ਨੂੰ ਮੰਤਰੀ ਮੰਡਲ ਦੇ ਵਿੱਚ ਵੀ ਜਗ੍ਹਾ ਦਿੱਤੀ ਜਾਏਗੀ। ਅੱਜ ਜਿਹੜੀ ਹੈ ਕੈਬਨਿਟ ਦੇ ਵਿੱਚ ਇਜ਼ਾਫਾ ਹੋਇਆ। ਪਿਛਲੇ ਕਈ ਵਾਰ ਇਸ ਸਰਕਾਰ ਦੇ ਦੌਰਾਨ ਕੋਈ ਛੇ ਸੱਤ ਵਾਰ ਜਿਹੜਾ ਇਜ਼ਾਫਾ ਇਸ ਮੰਤਰੀ ਮੰਡਲ ਦੇ ਵਿੱਚ ਹੋਇਆ ਜਾਂ ਫੇਰ ਬਦਲ ਖਾਸ ਤੌਰ ਤੇ ਕਿਹਾ ਜਾਏ ਤਾਂ ਕੀਤਾ ਗਿਆ। ਕਾਫੀ ਸਾਰੇ ਮੰਤਰੀ ਸੀਗੇ ਜਿਹੜੇ ਉਹਨਾਂ ਨੂੰ ਹਟਾਇਆ ਗਿਆ ਔਰ ਉਹਦੀ ਜਗ੍ਹਾ ਨਵੇਂ ਵਿਧਾਇਕਾਂ ਨੂੰ ਮੰਤਰੀ ਦੇ ਅਹੁਦਿਆਂ ਦੀ ਸਹੁੰ ਚੁਕਾਈ ਗਈ। ਪਰ ਹੁਣ ਜਿਹੜੇ ਕਿ ਲੁਧਿਆਣਾ ਪੱਛਮ ਤੋਂ ਮੰਤਰੀ ਵਿਧਾਇਕ ਚੁਣ ਕੇ ਆਏ ਨੇ sanjeev arora, ਉਹਨਾਂ ਨੂੰ ਅੱਜ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ, ਕੈਬਨਿਟ ਮਿਨਿਸਟਰ ਬਣਾ ਦਿੱਤਾ ਗਿਆ। ਉਹਨਾਂ ਨੂੰ ਐਨ ਆਰ ਆਈ ਮਹਿਕਮਾ ਜਿਹੜਾ ਉਹ ਦਿੱਤਾ ਗਿਆ। ਔਰ ਤੁਹਾਨੂੰ ਦੱਸ ਦਈਏ ਕਿ ਐਨ ਆਰ ਆਈ ਮਹਿਕਮਾ ਦਿੱਤਾ ਗਿਆ ਔਰ ਇਸ ਤੋਂ ਪਹਿਲੇ ਐਨ ਆਰ ਆਈ ਮੰਤਰੀ ਜਿਹੜੇ ਸੀਗੇ ਉਹ kuldeep singh dhaliwal ਸੀਗੇ। kuldeep singh dhaliwal ਨੇ ਆਪਣਾ ਜਿਹੜਾ ਹੈਗਾ ਅਸਤੀਫਾ, ਰੈਜ਼ਿਗਨੇਸ਼ਨ, ਉਹ ਦੇ ਦਿੱਤਾ ਹੈ। ਤੁਹਾਨੂੰ ਦੱਸ ਦਈਏ ਇੱਕ ਵਾਰ ਫਿਰ ਕਿ kuldeep singh dhaliwal ਨੇ ਆਪਣਾ ਰੈਜ਼ਿਗਨੇਸ਼ਨ ਜਿਹੜਾ ਹੈਗਾ ਉਹ ਦੇ ਦਿੱਤਾ ਹੈ ਔਰ ਉਸ ਦੇ ਜਗ੍ਹਾ ਅੱਜ ਨਵੇਂ ਬਣੇ ਮੰਤਰੀ sanjeev arora ਨੂੰ ਐਨ ਆਰ ਆਈ ਵਿਭਾਗ ਜਿਹੜਾ ਹੈ ਉਹ ਦੇ ਦਿੱਤਾ ਗਿਆ, ਉਹਦੇ ਮੰਤਰੀ ਬਣਾ ਦਿੱਤੇ ਗਏ ਨੇ। bahgwant maan ਸਰਕਾਰ ਨੇ ਕਈ ਵਾਰੀ ਆਪਣੇ ਪੂਰੇ ਡਿਊਰੇਸ਼ਨ ਦੇ ਵਿੱਚ, ਪਿਛਲੇ ਸਾਢੇ ਤਿੰਨ ਸਾਲ ਦੇ ਡਿਊਰੇਸ਼ਨ ਦੇ ਵਿੱਚ ਬਹੁਤ ਵਾਰੀ ਮੰਤਰੀ ਮੰਡਲ ਦੇ ਵਿੱਚ ਜਿਹੜੇ ਉਹ ਫੇਰਬਦਲ ਕੀਤੇ ਨੇ। ਕਈ ਮੰਤਰੀ ਜਿਹੜੇ ਨੇ ਉਹ ਨਵੇਂ ਲਾਏ ਗਏ ਜਾਂ ਰੋਟੇਸ਼ਨ ਤੇ ਮੰਤਰੀ ਜਿਹੜੇ ਸੀ ਵਿਧਾਇਕਾਂ ਨੂੰ ਮੰਤਰੀ ਬਣਾਇਆ ਗਿਆ ਔਰ ਮੰਤਰੀ ਬਰਥ ਦੇ ਵਿੱਚ ਕਾਫੀ ਫੇਰਬਦਲ ਜਿਹੜੇ ਆ ਉਹ ਚੇਂਜਸ ਦੇਖਣ ਨੂੰ ਮਿਲੇ। ਅੱਜ ਵੀ ਜਿਹੜੇ ਖਾਸ ਤੌਰ ਤੇ ਸਭ ਦੀਆਂ ਕਿਉਂਕਿ ਨਜ਼ਰਾਂ ਟਿਕੀਆਂ ਹੋਈਆਂ ਸੀ। ਪਿਛਲੇ ਦਿਨ ਗਵਰਨਰ ਹਾਊਸ ਮੁੱਖ ਮੰਤਰੀ ਆਪ ਗਏ ਸੀ, ਮਿਲਣ ਗਏ ਸੀਗੇ ਔਰ ਉੱਥੇ ਜਾ ਕੇ ਉਹਨਾਂ ਨੇ ਜਦੋਂ ਮੀਡੀਆ ਨਾਲ ਬਾਹਰ ਆ ਕੇ ਗੱਲਬਾਤ ਕੀਤੀ, ਕਿਉਂਕਿ ਬਿਲਕੁਲ ਜਿੱਤ ਦੇ ਬਾਅਦ ਉਹ ਗਵਰਨਰ ਹਾਊਸ ਗਏ ਸੀਗੇ, ਉਹਨਾਂ ਨੂੰ ਮਿਲਣ, ਗੁਲਾਬ ਚੰਦ ਕਟਾਰੀਆ ਨੂੰ ਮਿਲਣ ਗਏ ਸੀਗੇ ਪੰਜਾਬ ਦੇ ਗਵਰਨਰ ਨੇ। ਔਰ ਉਦੋਂ ਜਾ ਕੇ ਜਦੋਂ ਬਾਹਰ ਆਏ ਤੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਔਰ ਮੀਡੀਆ ਨੇ ਜਦੋਂ ਡੈਫੀਨੇਟਲੀ ਉਸ ਦਿਨ ਇਹੀ ਸਭ ਨੂੰ ਲੱਗ ਰਿਹਾ ਸੀ ਕਿ ਮੰਤਰੀ ਬਣਾਉਣ ਵਾਸਤੇ ਸੰਜੀਵ ਅਰੋੜਾ ਨੂੰ ਉਸ ਦੇ ਸਮਾਗਮ ਦੀ ਉਸ ਗੱਲਬਾਤ ਨੂੰ ਅੱਗੇ ਤੋਰਨ ਦੇ ਵਾਸਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਗਵਰਨਰ ਹਾਊਸ ਗਵਰਨਰ ਗੁਲਾਬ ਚੰਦ ਕਟਾਰੀਆ ਨੂੰ ਮਿਲਣ ਵਾਸਤੇ ਗਏ ਨੇ, ਪਰ ਉਸ ਦਿਨ ਇਹ ਨਹੀਂ ਹੋਇਆ ਤੇ ਉਹਨਾਂ ਨੇ ਬਾਹਰ ਆ ਕੇ ਇਹੀ ਗੱਲ ਕਹੀ ਕਿ ਕਿਉਂਕਿ ਚੰਡੀਗੜ੍ਹ ਦੇ ਵਿੱਚ ਬਾਕੀ ਸਾਰੀਆਂ ਪਾਰਟੀਆਂ ਦਾ ਆਫਿਸ ਹੈਗਾ, ਦਫ਼ਤਰ ਬਣੇ ਹੋਏ ਨੇ, ਉਹਨਾਂ ਨੂੰ ਜਗ੍ਹਾ ਮਿਲੀ ਹੋਈ ਹੈ। ਅਸੀਂ ਕਾਫੀ ਲੰਮੇ ਸਮੇਂ ਤੋਂ ਕਹਿ ਰਹੇ ਹਾਂ ਕਿ ਆਮ ਆਦਮੀ ਪਾਰਟੀ ਦਾ ਕੋਈ ਵੀ ਦਫ਼ਤਰ ਨਹੀਂ ਹੈਗਾ ਬਾਕੀ ਪਾਰਟੀਆਂ ਦੀ ਤਰ੍ਹਾਂ, ਜਿਵੇਂ ਅਕਾਲੀ ਦਲ ਨੂੰ ਜਾਂ ਕਾਂਗਰਸ ਨੂੰ, ਸਾਰੀਆਂ ਦੂਜੀਆਂ ਪਾਰਟੀਆਂ ਨੂੰ ਦਫ਼ਤਰ ਦੀ ਜਗ੍ਹਾ ਮਿਲੀ ਹੋਈ ਹੈ। ਉਸੇ ਦੀ ਚਿੱਠੀ ਅੱਜ ਅਸੀਂ ਦੇਣ ਆਏ ਸੀਗੇ, ਕਿਉਂਕਿ ਸਾਡੀ ਵੀ ਨੈਸ਼ਨਲਾਈਜ਼ਡ ਪਾਰਟੀ ਹੈਗੀ ਹੈ, ਪੂਰੇ ਤਰੀਕੇ ਦੇ ਨਾਲ ਰਜਿਸਟਰਡ ਨੈਸ਼ਨਲਾਈਜ਼ਡ ਪਾਰਟੀ ਹੈਗੀ ਹੈ ਔਰ ਉਹ ਮਾਨਤਾ ਪ੍ਰਾਪਤ ਹੈ, ਸਾਰੀਆਂ ਸ਼ਰਤਾਂ ਨੂੰ ਕੰਪਲੀਟ ਕਰਦੀ ਹੈ। ਪਰ ਉਸ ਦਿਨ ਉਹਨਾਂ ਨੇ ਇਹ ਵੀ ਨਾਲ ਕਿਹਾ ਮੀਡੀਆ ਨੂੰ ਕਿ ਜੋ ਤੁਸੀਂ ਸੋਚ ਰਹੇ ਹੋ ਅੱਜ ਮੈਂ ਉਸ ਕੰਮ ਲਈ ਨਹੀਂ ਆਇਆ ਸੀਗਾ। ਪਰ ਉਹਦੇ ਬਾਅਦ ਜਿਹੜੀ ਹੈਗੀ ਹੈ ਸਭ ਨੇ ਦੇਖਿਆ ਕਿ ਵਿਧਾਨ ਸਭਾ ਦੇ ਵਿੱਚ ਸੰਜੀਵ ਅਰੋੜਾ ਹੋਰੀ ਜਿਹੜੇ ਸੀ ਐਜ਼ ਅ ਮੈਂਬਰ ਉੱਥੇ ਉਹਨਾਂ ਨੇ ਸਹੁੰ ਚੁੱਕੀ ਆਮ ਆਦਮੀ ਪਾਰਟੀ ਦੇ। ਪਹਿਲੇ ਜਿਹੜੇ ਬਾਨਵੇਂ ਮੈਂਬਰ ਸੀਗੇ ਉਹਨਾਂ ਦੇ ਹੁਣ ਚੁਰਾਨਵੇਂ ਹੋ ਗਏ। ਇਸ ਹਿਸਾਬ ਦੇ ਨਾਲ ਜਿਹੜੀ ਫਿਗਰ ਹੈ ਉਹ ਲਗਾਤਾਰ ਜਿਹੜੀ ਚੇਂਜ ਹੁੰਦੀ ਦਿਖਾਈ ਦੇ ਰਹੀ ਹੈ। ਪਰ ਇਸ ਦੇ ਨਾਲ ਤੁਹਾਨੂੰ ਹੋਰ ਵੀ ਇੱਕ ਗੱਲ ਦੱਸ ਦਈਏ ਕਿ ਅੱਜ ਖਾਸ ਤੌਰ ਤੇ ਉਹਨਾਂ ਨੂੰ ਮੰਤਰੀ ਬਣਾ ਦਿੱਤਾ ਗਿਆ, ਕੈਬਨਿਟ ਮੰਤਰੀ ਬਣਾ ਦਿੱਤਾ ਗਿਆ। ਔਰ ਸਭ ਤੋਂ ਵੱਡੀ ਜਿਹੜੀ ਸੁਰਖੀਆਂ ਵਿੱਚ ਇਸ ਟਾਈਮ ਖਬਰ ਹੈ ਉਹ ਇਹ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿ ਐਨ ਆਰ I minister ਸੀਗੇ, ਉਹਨਾਂ ਨੇ ਆਪਣੇ ਅਹੁਦੇ ਤੋਂ ਮੰਤਰੀ ਐਜ਼ ਅ ਮੰਤਰੀ ਐਨ ਆਰ I ਉਹਨਾਂ ਨੇ ਅਸਤੀਫਾ ਦੇ ਦਿੱਤਾ ਔਰ ਉਸ ਦੀ ਜਗ੍ਹਾ ਜਿਹੜੇ ਨੇ ਹੁਣ ਸੰਜੀਵ ਅਰੋੜਾ ਜਿਹੜੇ ਕਿ ਲੁਧਿਆਣਾ ਵੈਸਟ ਤੋਂ ਜਿੱਤ ਕੇ ਆਏ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ, ਉਹ ਲੈਣਗੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।